ਮੜਦੇ ਘੜਦਾ ਫੋਕੋ ਮਾਰੋ ਆਲਗ ਸਭ ਤੋਂ ਕਿਹਾ ਕਿ ਸਾਰੇ ਸਾਡੇ ਮੈਨੇਜਰ ਲੈ ਆ ਜਿਓ ਇੱਕ ਦਿਨ ਆਲੇ ਆ ਰਹੇ ਆਂ ਦੇਖੋ ਪਟਿਆਰੇ ਪਿੱਛੇ ਹੋ ਜਾਓ ਮਾੜਾ ਮਾੜਾ ਪਿੱਛੇ ਹੋ ਜਾਓ ਮੇਰਾ ਮੈਂ ਕੀ ਕਰੀਏ 6 ਵਜ ਮੈਂ ਦਿਖਾਣਾ ਸਰ ਨਹੀਂ ਸਮਰਤ ਕਰਾਈਏ ਸੋਨੀ ਬਾਬੂ ਨੀਤ ਆਹ ਬਈ ਨਾਨੀ ਆਵੇ ਸੰਤਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾੜ ਯਾਰ ਕੀ ਕਰਦੇ ਆਂ Leão, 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 não, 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 gente <laughs> ਉਹੀ ਸੇ ਪਿਛਲੇ ਦਿਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਪਹੁੰਚੇ ਵੱਡੇ ਗਿਣਤੀ ਕੋ ਸੰਗਤਾਂ ਨੇ ਸ਼ਮੂਲੀਅਤ ਕੀਤੀ ਦਰਸ਼ਨਗਾਰੀ ਕੀਤੀ ਸੇਵਾਵਾਂ ਕੀਤੀਆਂ ਔਰ ਅੱਜ ਸਤਿਗੁਰਾਂ ਦੇ ਛਤਰ ਸ਼ਾਇਆ ਹੇਠ ਪੰਜ ਪਿਆਰੇ ਸਹਿਬਾਨ ਦੀ ਅਗਵਾਈ ਵਿੱਚ ਜੋ ਵਿਸ਼ੇਸ਼ ਤੀਰਥ ਯਾਤਰਾ ਤਖਤ ਸ੍ਰੀ ਹਜੂਰ ਸਾਹਿਬ ਤੋਂ ਆਰੰਭ ਹੋਈ ਸੀ ਉਹ ਅੱਜ ਸ੍ਰੀ ਹਰਮੰਦਰ ਸਾਹਿਬ ਜੀ ਤੋਂ ਵਾਪਸ ਜਾ ਰਹੀ ਹੈ ਰਸਤੇ ਦੇ ਵਿੱਚ ਆਉਂਦਿਆਂ ਰਸਤੇ ਦੇ ਵਿੱਚ ਜਾਂਦਿਆਂ ਬਹੁਤ ਭਾਰੀ ਇਕੱਠ ਸੰਗਤਾਂ ਦੇ ਸਟੇਸ਼ਨਾਂ ਤੇ ਮਿਲੇ ਜਿਨ੍ਹਾਂ ਨੇ ਰੱਜ ਰੱਜ ਕੇ ਦਰਸ਼ਨ ਦਿਦਾਰੇ ਵੇ ਕੀਤੇ ਸੇਵਾਵਾਂ ਵੇ ਕੀਤੀਆਂ ਔਰ ਖੁਸ਼ੀਆਂ ਵੀ ਰਹੀਆਂ ਦਾਸ ਇਹ ਅਰਦਾਸ ਕਰਦਾ ਹੈ ਕਿ ਅਜਿਹਿਆਂ ਜਿਹੜੀਆਂ ਯਾਤਰਾਵਾਂ ਨੇ ਉਹ ਹਮੇਸ਼ਾ ਇਹ ਤਖਸੈਬਾਨਾਂ ਤੇ ਹੋਰ ਪੀਰਥ ਸਥਾਨਾਂ ਤੇ ਜਿਹੜੇ ਸਤਿਗੁਰਾਂ ਦੇ ਪਾਵਨ ਸਥਾਨ ਨੇ ਉਹਨਾਂ ਤੇ ਆਉਂਦੀਆਂ ਜਾਂਦੀਆਂ ਰਹਿਣ ਤਾਂ ਕਿ ਸਾਡੇ ਆਉਣ ਵਾਲੀਆਂ ਨਸਲ ਜਿਹੜੀਆਂ ਨੇ ਉਹ ਆਪਣੇ ਇਤਿਹਾਸ ਤੋਂ ਜਾਣੂ ਹੋ ਸਕਣ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਜੋ ਸੰਗਤਾਂ ਚੱਲ ਕੇ ਆਈਆਂ ਸਾਰਿਆਂ ਦਾ ਇੱਕ ਇੱਕ ਰੱਖਿਆ ਹੋਇਆ ਜਿਹੜਾ ਕਦਮ ਹੈ ਹਮੀਦ ਸਿੰਘ ਉਹ ਸਾਡੇ ਸਿਰ ਮੱਥੇ ਤੇ ਹੈ ਔਰ ਵਿਚੇਚੇ ਤੌਰ ਤੇ ਵਿਸ਼ੇਸ਼ ਕਰਕੇ ਜੋ ਪ੍ਰਬੰਧਕ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਬਾਏ ਯਾਨੀ ਗੁਰਮੀਤ ਸਿੰਘ ਜੀ ਅਤੇ ਬੰਗੋਈ ਸਾਹਿਬ ਉਹਨਾਂ ਦਾ ਵਿਸ਼ੇਸ਼ ਕਰਕੇ ਧੰਨਵਾਦ ਕੀਤਾ ਜਾਂਦਾ ਹੈ ਤਖਸਾਲ ਦੇ ਜਥੇਦਾਰ ਸਿੰਘ ਸਾਹਿਬ ਬਾਬਾ ਕੁਰਬਾਨ ਸਿੰਘ ਜੀ ਹੋਰਾਂ ਦਾ ਬੇਸ਼ਕਰ ਕਰਕੇ ਧੰਨਵਾਦ ਕੀਤਾ ਜਾਂਦਾ ਹੈ ਸਮੁੱਚੇ ਬੋਰਡ ਦਾ ਧੰਨਵਾਦ ਕੀਤਾ ਜਾਂਦਾ ਹੈ ਕਿ ਜਿਨ੍ਹਾਂ ਨੇ ਏਡਾ ਵੱਡਾ ਪ੍ਰਬੰਧ ਕਰਕੇ ਉੱਥੋਂ ਇਹ ਤੀਰਥ ਯਾਤਰਾ ਆਰੰਭ ਕੀਤੀ ਸੀ ਜਿੱਥੇ ਅੱਜ ਤੀਰਥ ਯਾਤਰਾ ਦੀ ਵਾਪਸੀ ਹੈ ਉੱਥੇ ਅੱਜ ਸਤਗੁਰੂ ਧੰਕ ਗੁਰੰਸਾ ਜੀ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਵੀ ਬਹੁਤ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਸਮੁੱਚੇ ਜਗਤ ਨੂੰ ਅੱਜ ਸਤਗੁਰਾਂ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ

ਤਨਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬੀਆਂ ਦੇਸ਼ ਉਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਮੈਂ ਜਿੱਥੇ ਸ੍ਰੀ ਹਜੂਰ ਸਾਹਿਬ ਨੰਦੇੜ ਸਾਹਿਬ ਤੋਂ ਸਾਰੀਆਂ ਗੁਰਸਿੱਖ ਸੰਗਤਾਂ ਉੱਥੇ ਹੀ ਦੇਸ਼ ਉਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਸਾਰੀਆਂ ਗੁਰੂ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਸਾਰਿਆਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬੀਆਂ ਬਹੁਤ-ਬਹੁਤ ਵਧਾਈਆਂ ਦੇਣਾ ਤੇ ਨਾਲ ਹੀ ਜਿਹੜੀ ਇਹ ਤੀਰਥ ਯਾਤਰਾ ਜਿਹੜੀ ਹੈ ਨਦੇਲ ਯਾਤਰਾ ਸ੍ਰੀ ਹਜੂਰ ਸਾਹਿਬ ਨੰਦੇੜ ਸਾਹਿਬ ਤੋਂ 25 ਅਗਸਤ ਨੂੰ ਜਿਹੜੀ ਆਰੰਭ ਹੋਈ ਸੀ ਤੇ ਜਿਹੜੀ ਹਜੂਰ ਸਾਹਿਬ ਨੰਦੇੜ ਸਾਹਿਬ ਦੇ ਉੱਥੋਂ ਦੇ ਸਤਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਮਾਹਪੁਰਖਾਣੇ ਅਰਦਾਸ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਪੰਜ ਪਿਆਰੇ ਪੰਜ ਨਿਸ਼ਾਨਚੀਤ ਸਿੰਘ ਨਗਾਰਚੀਤ ਸਿੰਘ ਧੂਫੀਏ ਸਿੰਘ ਤੇ ਜਿਹੜੇ ਪੰਜ ਪਿਆਰੇ ਸਹਿਬਾਨਾਂ ਦੀ ਅਗਵਾਈ ਦੇ ਵਿੱਚ ਮਹਾਨ ਨਗਰ ਕੀਰਤਨ ਆਰੰਭ ਹੋਇਆ ਜਿਹਦੇ ਵਿੱਚ ਸਤਿਕਾਰਯੋਗ ਬਾਬਾ ਗੁਰਮੀਤ ਸਿੰਘ ਜਿਹੜੇ ਉੱਥੋਂ ਦੇ ਮੀਤ ਵੀ ਹੈੱਡ ਗ੍ਰੰਥੀ ਨੇ ਤੇ ਨਾਲ ਜਿਹੜੇ ਆਪਣੇ ਰਵਿੰਦਰ ਸਿੰਘ ਜੀ ਭੰਗਾਈ ਤੇ ਸਾਰੇ ਨਿਸ਼ਾਨਚੀਤ ਸਿੰਘ ਹੋਰ ਜਿਹੜੀਆਂ 1300 ਜਿਹੜੀਆਂ ਇਹ ਗੁਰਸੇਕ ਸੰਗਤਾਂ ਇਹ ਉਹ ਗੁਰਸੇਕ ਸੰਗਤਾਂ ਨੇ ਜਿਹੜੀਆਂ ਜਦੋਂ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਪੰਜਾਬ ਤੋਂ ਹਜ਼ੂਰ ਸਾਹਿਬ ਆ ਲਗਾਇਆ ਸੀ ਤੇ ਉਹਨਾਂ ਦੇ ਨਾਲ ਹੀ ਜਿਹੜੇ ਉਹ ਪਰਿਵਾਰ ਗਏ ਸੀ ਗੁਰੂ ਸਾਹਿਬ ਦੇ ਉਹਨਾਂ ਦੀ ਅਣਸਬੰਸੀ ਨੇ ਜਿਹੜੇ ਗੁਰਸੇਕ ਸੰਗਤਾਂ ਹਜ਼ੂਰ ਸਾਹਿਬ ਤੋਂ ਆਈਆਂ ਨੇ ਗੁਰੂ ਸਾਹਿਬ ਦੇ ਜਿਹੜੇ ਘੋੜੇ ਸੀ ਉਹਨਾਂ ਦੇ ਅਣਸਬੰਸ ਦੇ ਵਿੱਚੋਂ ਘੋੜਿਆਂ ਦੇ ਵੀ ਜਿੱਥੇ ਦਰਸ਼ਨ ਕਰਵਾਏ ਨੇ ਮੈਂ ਸਾਰੀਆਂ ਇਹ ਨਹੰਸੰਗ ਜਥੇਵੰਦੀਆਂ ਵੱਲੋਂ ਸਾਰੇ ਮਾਪੁਰਖਾਂ ਵੱਲੋਂ ਜਿੱਥੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ ਜੀ ਉੱਤੇ ਹੀ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਤਖਤ ਸ੍ਰੀ ਦਮਨਵਾਸ ਸਾਹਿਬ ਸਿੰਘ ਸਾਹਿਬ ਜਥੇਦਾਰ ਪਾਪਾ ਸੁਲਤਾਨ ਸਿੰਘ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਜਿੰਨੇ ਵੀ ਬਾਬਾ ਸੁਲੱਖਣ ਸਿੰਘ ਜੀ ਹੋਰ ਬਾਬਾ ਉਤਾਰ ਸਿੰਘ ਜੀ ਦਲਪੰਥ ਬਾਬਾ ਵਿਦੀ ਚੰਦ ਜੀ ਬਾਬਾ ਜੋਗਾ ਸਿੰਘ ਜੀ ਤਰਨਤਾਲ ਬਾਬਾ ਬਕਾਲਾ ਸਾਹਿਬ ਸਾਰੀਆਂ ਨੇ ਹੰਗਸੰਗ ਜਿੱਥੇ ਬੰਦੀਆਂ ਬਾਬਾ ਮੇਜਰ ਸਿੰਘ ਦਸ਼ਵੇਸ਼ ਤਰਨਤਾਲ ਹੋਰ ਸਾਰੀਆਂ ਹੀ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ ਸਾਰਿਆਂ ਨੇ ਜਿੱਥੇ ਆਪਣੀਆਂ ਆਪਣੀਆਂ ਹਾਜ਼ੀਆਂ ਲਵਾਈਆਂ ਨੇ ਮੈਂ ਫਿਰ ਦੁਆਰਾ ਇਹ ਜਿਹੜੀ ਯਾਤਰਾ ਆਈ ਹੈ ਇਹਦੀ ਬਹੁਤ ਜਿੱਥੇ ਮੈਂ ਪ੍ਰਸ਼ੰਸਾ ਵੀ ਕਰਦਾ ਤੇ ਇਹ ਪ੍ਰਚਾਰ ਤੇ ਪ੍ਰਸਾਰ ਦਾ ਸਾਧਨ ਹੈ ਤੇ ਮੈਂ ਬੇਨਤੀ ਕਰਦਾ ਹਰ ਸਾਲ ਹੀ ਜਿਹੜਾ ਇਹ ਇਦਾਂ ਹੀ ਟ੍ਰੇਨ ਲੈ ਕੇ ਆਉਣ ਤੇ ਗੁਰਸੇਕ ਸੰਗਤਾਂ ਜਿਹੜੀਆਂ ਇਹਨਾਂ ਨੂੰ ਜਿੱਥੇ ਬਹੁਤ ਜ਼ਿਆਦਾ ਜਿੱਥੇ ਪਟਨਾ ਸਾਹਿਬ ਉੱਥੇ ਆਪਣੇ ਤਖਸ਼ੀਰੀ ਕੇਸਗੜ੍ਹ ਸਾਹਿਬ ਫਤੇਗੜ੍ਹ ਸਾਹਿਬ ਦਮਨਵਾ ਸਾਹਿਬ ਤੱਕ ਦਮਨਵਾ ਸਾਹਿਬ ਤੇ ਜਿਹੜਾ ਅਕਾਲ ਤਖਸ਼ੈਰ ਤੇ ਆ ਕੇ ਪਰसों ਇੱਥੇ ਹੀ ਜਿਹੜੀ ਨਗਰ ਕੀਰਤਨ ਦੀ ਇੱਥੇ ਮਹਾਰਾਜ ਦੇ ਸੁਖਾਤਨ ਹੋਏ ਅਕਾਲ ਤਖਤ ਸਾਹਿਬ ਤੋਂ ਫਿਰ ਜਿਹੜਾ ਭੈ ਸਿੰਘ ਸਹਿਬਾਨ ਨੇ ਅਰਦਾਸ ਕਰਕੇ ਸਿੰਘ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਹੋਰਾਂ ਨੇ ਤੇ ਨਾਗ ਗਿਆਨੀ ਸੁਲਤਾਨ ਸਿੰਘ ਜੀ ਸਾਰਿਆਂ ਨੇ ਹੰਗਸੰਗ ਜਥੇਵੰਦੀਆਂ ਦੇ ਮੁਖੀ ਸਹਿਬਾਨਾਂ ਨੇ ਜਿਹੜਾ ਆਰੰਭਤਾ ਕਰਵਾਈ ਹੈ ਤੇ ਬਹੁਤ ਬਹੁਤ ਮੈਂ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ ਪ੍ਰੈਸ ਵਾਲਿਆਂ ਦਾ ਉੱਥੇ ਹੀ ਗੁਰਸੇਕ ਸੰਗਤਾਂ ਨੂੰ ਬਹੁਤ ਨਗਰ ਕੀਰਤਨ ਦੀਆਂ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜਿਆਂ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਪ੍ਰੋਗਰਾਮ ਕੀ ਟ੍ਰੇਨ ਕਦੋਂ ਚੱਲੀ ਕਿੱਥੇ ਕਦੋਂ ਪਹੁੰਚਣੀ ਹੈ। ਜਿਹੜੀ ਇਹ ਟ੍ਰੇਨ ਹੈ ਹੁਣ ਤੇ ਜਿਹੜਾ ਮਹੱਲਾ ਪਾਲਕੀ ਸਾਹਿਬ ਐਤੋਂ ਬੁਰਜਾ ਕਾਂਦੀ ਬਾਬਾ ਭੂਲਾ ਸਿੰਘ ਜੀ ਖੋਣੀ ਨਹੰਗ ਸਿੰਘਾ ਬੁੱਢਾ ਤਲ ਪੰਜਵਾਂ ਤਖਤ ਵਿਖੇ ਸ੍ਰੀ ਅਮਰ ਸਤ ਜੀ ਵਿਖੇ ਜਾ ਕੇ ਉੱਥੇ ਇੱਕ ਵਾਰੀ ਨਗਰ ਕੀਰਤਨ ਦੇ ਰੂਪ ਜਿਹੜੇ ਜਾ ਰਹੇ ਆ ਉੱਥੇ ਜਾ ਕੇ ਗੁਰੂ ਸਾਹਿਬ ਦੇ ਪ੍ਰਕਾਸ਼ ਉੱਥੇ ਸੁਭਾਏਮਾਨ ਹੋਣਗੇ ਤੇ ਜਿਹੜਾ ਉੱਥੋਂ ਫਿਰ ਹੱਲਾ ਜਿਹੜਾ ਅਕਾਲੀ ਭੂਲਾ ਸਿੰਘ ਜਿਉੜੀ ਤੋਂ ਆਰੰਭ ਹੋ ਕੇ ਤੇ ਜਿਹੜਾ ਆਪਣੇ ਅਗਲੇ ਬੱਸ ਵਾਲਾ ਜਿਹੜਾ ਚੌਕ ਹੈ ਬੱਸ ਸਟੈਂਡ ਵਾਲਾ ਉੱਥੋਂ ਤੱਕ ਜਿਹੜਾ ਹਜੂਰ ਸਾਹਿਬ ਦੀ ਮਰਿਆਦਾ ਉਹਦੇ ਵਿੱਚ ਜਿਹੜਾ ਹੱਲਾ ਬੋਲਿਆ ਜਾਣਾ ਸਾਰੀਆਂ ਆਪਣੇ ਗੁਰਸਿੱਖ ਸੰਗਤਾਂ ਜਿਹੜੀਆਂ ਹਜੂਰੀ ਫੌਜਾਂ ਨੇ ਨਿਹੰਗ ਸਿੰਘ ਫੌਜਾਂ ਉਹਨਾਂ ਨੇ ਹੱਲਾ ਵੀ ਬੋਲਣਾ ਇਹ ਵੀ ਜਿਹੜੀ ਇੱਕ ਮਰਿਆਦਾ ਹੈ ਹਜੂਰ ਸਾਹਿਬ ਦੀ ਨਿਹੰਗ ਸਿੰਘ ਫੌਜਾਂ ਦੀ ਉਹ ਵੀ ਆਪਾਂ ਜਿਹੜਾ ਹੱਲਾ ਦੇ ਵੀ ਦਰਸ਼ਨ ਕਰਨੇ ਨੇ ਸਾਰੀਆਂ ਗੁਰਸੇਕ ਸੰਗਤਾਂ ਨੂੰ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੋਜ ਇਹ ਜਿਹੜੀ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਪ੍ਰਗਟ ਕੀਤਾ ਖੰਡੇ ਬਾਟੇ ਦਾ ਅਮਰ ਨਹੀਂ ਜਿਨ੍ਹਾਂ ਨੇ ਛਕਿਆ ਮੈਂ ਬੇਨਤੀ ਕਰਦਾ ਉਹ ਜਰੂਰ ਖੰਡੇ ਬਾਟੇ ਦਾ ਅਮਰ ਛੱਕੇ ਬਾਣੀ ਬਾਣੇ ਦੇ ਧਰਨੀ ਹੋਣ ਤਿਆਰ ਪ੍ਰਤਿਆਰ ਹੋਣ ਬਾਣੀ ਬਾਣਾ ਪੰਖ ਫਜਾਨੋ ਸਿੰਘ ਗੁਰੂ ਦਾ ਪੰਛੀ ਜਾਨੋ ਸੋ ਆਓ ਯਾਤਰਾ ਜਿਹੜੀ ਹੈ ਇਹ ਅੱਜ ਜਿਹੜੀ ਹੈ ਇਹਦੀ ਵਾਪਸੀ ਆ ਯਾਤਰਾ ਦੀ 4 ਵਜੇ ਤਕਰੀਬਨ ਇਹਨਾਂ ਨੇ ਜਿਹੜਾ ਰੇਲਵੇ ਸਟੇਸ਼ਨ ਸ੍ਰੀ ਅਮਰਸਰ ਸਾਹਿਬ ਤੋਂ ਤੁਰਨਾ ਤੇ ਸ਼ਾਮ ਨੂੰ ਜਿਹੜਾ ਇਹਨਾਂ ਦਾ ਲੰਗਰ ਹੈ ਉਹ 10-15 ਮਿੰਟ ਲੁਧਿਆਣੇ ਖੜਨਾ ਫਿਰ ਵਾਪਸ ਜਿਹੜਾ ਇਹਨਾਂ ਨੇ ਹਜੂਰ ਸਾਹਿਬ ਜਿਹੜਾ ਪਹੁੰਚਣਾ ਹੈ ਹਜੂਰ ਸਾਹਿਬ ਇਹਨਾਂ ਨੇ ਗੱਲ 6 ਤਰੀਕ ਨੂੰ ਪਹੁੰਚਣਾ ਹੈ 6 ਤਰੀਕ ਨੂੰ ਪਰਸੋਂ ਜਿਹੜੀ 6 ਤਰੀਕ ਨੂੰ ਉੱਥੇ ਪਹੁੰਚਣਗੇ ਮੈਂ ਖਾਸ ਕਰਕੇ ਸਿੰਘ ਸਾਹਿਬ ਜਥੇਦਾਰ ਬਾਬਾ ਕਲਵੰਤ ਸਿੰਘ ਜੀ ਜਥੇਦਾਰ ਤਖਸ਼ਰੀ ਹਜੂਰ ਸਾਹਿਬ ਨਾਂਦੇੜ ਉਹਨਾਂ ਦਾ ਵੀ ਸੱਚਖੰਡ ਬੋਰਡ ਜਿਹੜੇ ਉਹਨਾਂ ਦੇ ਪ੍ਰਧਾਨ ਸਾਰੇ ਮੈਂਬਰ ਸਹਿਬਾਨ ਖਾਸ ਕਰਕੇ ਰਵਿੰਦਰ ਸਿੰਘ ਜੀ ਭੰਗਈ ਤੇ ਸਾਡੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਬਾਬਾ ਮਲਕੀਸ਼ ਸਿੰਘ ਜੀ ਜਿਹੜੇ ਹੈੱਡ ਗ੍ਰੰਤੀ ਨੈਸਰੀ ਅਕਾਲ ਤਖਸੈਬ ਦੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਵਾਇਸੁਰਜੀ ਕਾਲਕਾ ਵਾਇਸ